ਤੇ 18.5 ਦੇ ਹੋ ਗਏ
ਉਹ ਨਹੀਂ ਨਹੀਂ, 5-500 ਨਹੀਂ ਮੈਂ ਕਰਦਾ ਯਾਰ, ਐ ਨਹੀਂ ਆ, ਐ ਭੱਜਦਾ ਤੂੰ ਜਿਵੇਂ ਮੈਂ ਚੋਰੀ ਦੇ ਲਿਆਇਆ ਹੁੰਦਾ ਯਾਰ।
ਉਰੇ ਕਰ, ਉਰੇ ਖੜ, ਸਾਨੂੰ ਸਾਡੀ ਬੇਇੱਜ਼ਤੀ ਨਾ ਕਰਾ, ਇੱਥੇ ਖੜ, ਖੜ ਜੱਜ ਕੇ ਉੱਠੀ
ਆ ਚੋਰੀ ਦੇ।
100 100 150 ਵਾਸਤੇ ਤਾਂ ਨਹੀਂ ਛੱਡਦੇ ਅਸੀਂ।
ਚੂਰਾ ਮੂਰਾ ਚੂਰਾ ਪੂਰਾ 100 ਨਾਲ ਨਹੀਂ ਗੱਲ ਬਣਨੀ, ਉਰੇ ਕਰ।
ਉਹ ਬਾਈ ਪੱਕੇ ਰੁਪਏ ਲਾ 100 ਮੈਂ 100, ਹਾਂ ਪੱਕੇ ਲਾ ਫਿਰ ਮੈਂ ਵੀ ਚੱਕੇ ਲਵਾ।
ਓਏ ਲਾਗੇ ਪੱਕੇ, ਤੂੰ ਵੀ ਉਹੀ ਲਵਾਈਆਂ ਨੇ ਜੱਕੇ,
ਉਹ ਭਰਾਵਾ ਜਵਾਨ ਆ ਪੱਠ।
ਜਿਵੇਂ ਮਰਜ਼ੀ ਹੋਵੇ
ਜਰਾ ਨਹੀਂ ਬਣਨੀ ਇਹ, ਕੱਚੇ ਕੰਮ ਨਾਲ ਨਹੀਂ ਬਣਨੀ।
ਹਾਂ ਐ ਥੋੜੀ ਹੁਣ ਬੱਕਰੀਆਂ ਯਾਰ ਬਾਈ ਕੁਆਲਿਟੀ ਵਾਲੀਆਂ। ਬੂਥੜ ਵੇ ਕਿੱਡਾ ਪਿਆ ਬਾਈ, ਲੈਣ ਬਾਡੀ ਦੀ ਵੇਖ ਤੂੰ।
ਉਹ 12 ਵਾਲੀ ਤਾਂ ਆਪਣੀ ਪੱਕੀ ਹੈ, ਲੈ ਲਈ,
ਉਹ
ਨਾ ਉਹ ਨਹੀਂ
ਦਿੰਦੇ ਨਹੀਂ।
ਇਹ ਲੈ।
ਉਹ ਯਾਰ ਪੱਕੇ ਰੁਪਈਏ ਦੱਸ ਦੇ
ਬਾਈ ਹੁਣ 17 ਦੀ ਮੈਂ ਕਿਵੇਂ ਦੇ ਦਿਆਂ ਯਾਰ ਉਹਨਾਂ ਨੂੰ? ਤੂੰ ਵੀ ਛਾਣਾ।
ਮੈਂ ਤਾਂ 16 ਲਾਇਆ।
ਹਾਂ ਚੱਲ 16 ਦੀ ਰੱਖ ਲਾ।
ਯਾਰ, ਪੱਕਾ ਮੁੱਲ ਲਾਓ।
16-17 ਹਜ਼ਾਰ ਦੀਆਂ ਬੱਕਰੀਆਂ ਬਾਈ ਯਾਰ, 500 ਹਜ਼ਾਰਾਂ ਨਾਲ ਨਹੀਂ ਹੋਣੀ, ਵੱਡੀਆਂ ਛਾਲਾਂ ਮਾਰਨੀਆਂ ਪੈਣਗੀਆਂ ਬਾਈ ਇਹਦੇ ਤੇ।
ਪਾਤਾ 500 ਬਾਈ, 17,000 ਦੀ ਦੇ, 17 ਦੀ।
ਨਹੀਂ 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 ਨਹੀਂ, ਹਾਂ ਕੋਈ ਨਹੀਂ, ਹੋਰ ਵੇਖ ਲਓ ਤੁਸੀਂ, ਹੋਰ ਵੇਖ ਲਓ, ਕੋਈ ਨਹੀਂ। ਐ ਨਾ ਬਾਈ ਐਡੀ ਲੈਣ ਬਾਡੀ ਦੀ ਬੱਕਰੀ ਹੁਣ ਤਾਂ ਤੈਨੂੰ ਦੱਸਿਆ 50 ਕਿਲੋ ਤੋਂ weight ਦੇ ਹਿਸਾਬ ਨਾਲ ਹੀ ਹੈ। ਆ
ਗੱਬਣ ਤਾਂ ਹੈਗੀ ਆ ਵੀ
ਆ ਐਡੀਆਂ ਲੈਣ ਬਾਡੀ ਵਾਲੀਆਂ ਬੱਕਰੀਆਂ ਬਾਈ ਤੁਸੀਂ ਲੈਂਦੇ ਵੀ ਚੰਗੀਆਂ, ਕੁਆਲਿਟੀ ਵਾਲੀਆਂ ਬੱਕਰੀਆਂ ਫੜੀ ਜਾਂਦੇ ਹੋ ਯਾਰ।
ਧਰ ਫਿਰ
ਹਾਂ ਹਾਂ ਬਾਈ ਰੁਪਈਏ ਤੇ ਫਿਰ 17,000 ਦੀ ਬੱਕਰੀ ਹੈ ਨਾ ਸੂਵੇ ਯਾਰ।
ਖੜਨਗੇ ਤਾਂ ਕੁਆਲਿਟੀ ਦੇ ਵਾਲੇ ਨੇ ਰੁਪਈਏ ਦਿੰਦੇ ਨੇ। ਫਿਰ ਅੱਜੇ ਕਿਹੜਾ ਸੂਪੀ
ਆ ਜਾ
ਕਿੰਨੇ ਮਹੀਨੇ ਦੀ ਗੱਭਣ ਹੈ?
ਗੱਬਣ ਗੁੱਬਣ ਬਾਈ ਆਪਾਂ ਤੈਨੂੰ ਥੋੜੇ ਥੋੜੇ ਚਿਰ ਦੀਆਂ ਲੱਗੀਆਂ ਏ।
3 ਮਹੀਨਿਆਂ ਤੋਂ ਉੱਤੇ
ਆ ਜਾਓ
ਉਹ ਵੀ ਲੱਗਿਆ ਜੇ ਕੱਚਾ
ਆ,
ਹਾਂ ਕੱਚਾ ਪੱਕੇ ਦਾ ਹੀ ਆਖੀ ਜਾਂਦੇ ਤੈਨੂੰ ਕਿ ਚੈੱਕ ਕਰ ਲਾ ਤੂੰ।
ਪੱਕਾ ਹੀ ਚੱਲ ਆ ਜਾ। ਨਾ ਆ ਜਾ ਆ ਜਾ।
ਉਹ ਲਾ ਦਿੰਦੇ ਮੁੱਲ ਕੁਛ
ਆਹ
ਕੱਚਾ ਪੱਕਾ ਯਾਰ।
ਖੜ ਜਾ ਯਾਰ।
ਚੱਲ ਕੋਈ ਨੀ, ਕੋਈ ਨੀ ਬਾਈ, ਐ ਵੱਡੀਆਂ ਨੇ ਬੱਕਰੀਆਂ ਕਿੱਥੋਂ। ਨਹੀਂ ਬਾਈ ਕੋਈ ਗੱਲ ਨੀ।
18 ਦੀ ਤਿੰਨੇ ਤੇਰੇ ਮੈਂ ਮੁੱਲ ਲਾਤਾ ਉਹਨਾਂ ਦੇ ਉੱਤੋਂ ਦੀ।
ਉਹ ਨਹੀਂ ਬਾਈ, ਉਹ ਲਾਈ ਚੱਲ, ਤੈਨੂੰ ਪਤਾ ਬੱਕਰੀ ਜਿੰਨੇ ਦੀ ਹੈਗੀ। ਬੱਕਰੀ ਲੈ ਕੇ ਜਾਣੀ ਆ 22,000 ਦੀ ਬੱਕਰੀ ਦੇਊਂਗਾ ਬਾਈ।
ਇਹਦੀ ਲੋੜ ਹੀ ਨਹੀਂ ਹੁਣ ਨਹੀਂ ਲੈਂਦੇ।
ਹੁਣ ਸਿੱਧੀ ਗੱਲ, ਮੈਂ ਵੀ ਛੋਟਾ ਫਿਰ ਪੂਰੀ।
ਕੱਲ ਦੇਣੀ ਤਾਂ 18.5 ਦੇ ਹੋ ਗਏ ਨੇ ਬਾਈ।
ਉਹ ਨਹੀਂ ਨਹੀਂ, 5-500 ਨਹੀਂ ਮੈਂ ਕਰਦਾ ਯਾਰ, ਐ ਨਹੀਂ ਮੈਂ।
ਉਰੇ ਕਰ, ਉਰੇ ਖੜ, ਸਾਨੂੰ ਸਾਡੀ ਬੇਇੱਜ਼ਤੀ ਨਾ ਕਰਾ, ਇੱਥੇ ਖੜ, ਖੜ ਜੱਜ ਕੇ,
ਆ ਐ ਭੱਜਦਾ ਤੂੰ ਜਿਵੇਂ ਮੈਂ ਚੋਰੀ ਦੇ ਲਿਆਇਆ ਹੁੰਦਾ ਯਾਰ। ਆ ਚੋਰੀ ਦੇ ਲਿਆਇਆ ਹੁੰਦਾ ਜਿਵੇਂ ਮੈਂ। ਹਾਂ
18.5 ਦੀ ਹਾਂ ਹੀ ਨਹੀਂ।
ਖੜ ਜਾ, ਖੜ ਜਾ, ਲਿਖਿਆ ਹੀ ਇਹ ਤੋਂ ਕਰਾਉਂਗਾ ਮੈਂ।
ਉਹ ਬਾਈ ਨਹੀਂ, ਐ ਨਹੀਂ, ਤੇਰੇ ਕਹਿਣ ਨਾਲ ਨਹੀਂ ਹੋਣਾ ਸੌਦਾ। ਹਾਂ ਲਿਖਾਈ ਲਖੂਈ ਨਹੀਂ ਕਰਨੀ ਮੈਂ,
ਉਹ ਲਿਖਾਈ ਕੀ ਤੁਹਾਡਾ ਲੱਗ ਜਾਣਾ ਸਾਲਾ ਉੱਤੇ 100 ਰੁਪਏ ਲਿਖਾਈ ਲੱਗ ਜਾਣੀ ਹੈ
ਤੂੰ ਕਰਾ ਦੀ ਲਿਖਾਈ ਵੀ ਕੋਈ ਨਹੀਂ। ਮੈਨੂੰ 100 ਰੁਪਏ ਸਹਾਈ ਹੈ, ਵਪਾਰੀ ਨੂੰ ਤਾਂ 100 ਹੀ ਸਹਾਈ ਹੁੰਦਾ।
ਕੋਈ 22 ਨਹੀਂ ਮਿਲਦੇ, 23 ਨਹੀਂ ਮਿਲਦੇ, ਬੱਕਰੀ ਵੇਚਤੀ ਬਸ।
ਹਾਂ ਹਾਂ ਮੈਨੂੰ ਪਤਾ ਤੂੰ ਯਾਰ ਪੱਕੇ ਰੁਪਏ ਲਾ ਕੇ ਵੇਚ ਬੱਕਰੀ।
ਬਈ। ਇਹ 18.5 ਤੋਂ ਉੱਤੇ ਆਪਾਂ ਨੇ 1 ਰੁਪਿਆ ਦੇਣਾ
ਕਿੱਥੇ
ਹਾਂ
ਬਈ Raju.
ਫੇਰ
ਬਾਈ ਐ ਆੜੀ ਨਾਲ ਸੌਦਾ ਨਹੀਂ ਹੁੰਦਾ ਹੁੰਦਾ।
ਐ ਫਿਰਤਾ ਬੰਦਾ ਲਵੇ
ਤਾਂ ਮੈਂ ਵੀ ਬੇਇੱਜ਼ਤੀ ਕਰਾਵਾਂ ਮੇਰੀ, ਮੈਂ ਸੌਦਾ ਕਰ ਲਾਂ, ਤੂੰ ਮੁੱਕਰ ਜੇ ਕੀ ਫਾਇਦਾ?
ਨਹੀਂ ਨਹੀਂ ਬਾਈ ਫਿਰ ਐ ਥੋੜੀ ਹੁੰਦਾ ਹੁੰਦਾ ਨਾ।
ਕਿਉਂ ਵੀ ਨਹੀਂ, ਨੌ ਤੇ ਚਵਾਰਾ ਹੈ, ਨੌ ਤੇ ਚਵਾਰਾ ਹੈ,
ਨਹੀਂ ਨਹੀਂ ਰਹਿਣ ਦੇ, ਉਹਨੂੰ ਧੱਕਾ ਲੱਗਦਾ ਬਾਈ ਬੱਕਰੀ ਦਾ। ਹਾਂ ਹੋਰ ਯਾਰ ਚੰਗੀ ਚੀਜ਼ ਬਾਈ ਯਾਰ, ਹੁਣ 500 ਹਜ਼ਾਰਾਂ ਪਿੱਛੇ ਬੱਕਰੀ ਤੇਜ਼।
ਛੱਡ ਦਿਆਂ ਫਿਰ।
ਛੱਡ ਦੇ।
ਨਹੀਂ ਮੈਂ ਤਾਂ ਹੁਣ ਆਂਦਾ ਮਾੜਾ ਮੋਟਾ ਹੀ ਚੂਰਾ ਮੂਰਾ ਚੂਰਾ ਪੂਰਾ 100 ਨਾਲ ਨਹੀਂ ਗੱਲ ਬਣਨੀ, ਉਰੇ ਕਰ।
100 100 150 ਵਾਸਤੇ ਤਾਂ ਨਹੀਂ ਛੱਡਦੇ ਅਸੀਂ।
ਉਹ ਬਾਈ ਪੱਕੇ ਰੁਪਏ ਲਾ 100 ਮੈਂ 100, ਹਾਂ ਪੱਕੇ ਲਾ ਫਿਰ ਮੈਂ ਵੀ ਚੱਕੇ ਲਵਾ ਜਾ ਬਸ ਬੜਾ ਧੱਕਾ ਉਹ 500 ਨਾਲ ਉਹੀ ਗੱਲ ਯਾਰ।
ਓਏ ਲਾਗੇ ਪੱਕੇ, ਤੂੰ ਵੀ ਉਹੀ ਲਵਾਈਆਂ ਨੇ ਜੱਕੇ। 19,000 ਦੀ ਹੋ ਗਈ ਬਸ, ਚੁੱਪ ਆ ਫੜ, ਨਿਬੜ ਗਈ ਬਾਤ, ਨਿਬੜ ਗਈ।
ਮਣਕਾ ਉਹ ਚੀਜ਼ ਵੇਖ ਲੈ, ਚੱਲ ਆਪਾਂ ਤੋਂ ਛੱਡਤੀ, ਕੋਈ ਗੱਲ ਨਹੀਂ। ਉਹ ਛੋਟੀ
ਕਿਹੜੀ
ਉਹ ਜਿਹੜੀ 12 ਦੀ ਕਰਕੇ, ਚੱਲ ਕੋਈ ਗੱਲ ਨਹੀਂ।
ਬੱਕਰੀ ਵਾਲੀ ਚੰਗੀ ਸੀ ਉਹ।
ਹਾਂ ਚੱਲ ਕੋਈ ਨਹੀਂ,
ਓਏ ਇੰਨੇ ਚ ਕੌਣ ਦਿੰਦਾ
ਉਹ Raju ਯਾਰ, ਲਿਖਾਈ ਵਾਲਾ ਤੂੰ 300 ਕਿਵੇਂ ਲਾਤੇ ਯਾਰ?
ਮੈਨੂੰ ਨਹੀਂ ਪਤਾ ਕਿਹਨੇ ਲਾਤੇ।
ਸਾਡਾ ਨਹੀਂ ਲੱਗਿਆ ਬਾਈ, ਅਸੀਂ ਤਾਂ ਆਪਦੀ ਕਰਾ ਕੇ ਆਏ ਆ।
ਨਹੀਂ, ਉਹ ਉਧਰ ਆਈ ਨਾਲ ਵਾਲੇ ਜਿਹਨੇ ਤਿੰਨ ਲਈਆਂ ਇਕੱਠੀਆਂ।
ਅਸੀਂ ਤੇ ਤੁਹਾਡੀ ਵੀ ਅਸੀਂ ਕਰਾਈ ਆ। ਹਾਂ ਅਸੀਂ ਕਰਵਾਈ ਆ ਉਹਦਾ।
ਉਹ ਉਹਨਾਂ ਨੂੰ ਪੁੱਛਦੇ ਆ ਆਪਾਂ, ਪੁੱਛਦੇ ਆ ਰਾਮੂ ਨੂੰ।
ਪੁੱਛਦੇ ਆ। ਉਹ ਕਹਿੰਦਾ ਸੀ ਨਾ ਲਿਖਾਈ ਮੈਂ ਕਰਾ ਕੇ ਦਿਆਂਗਾ।
ਹਾਂ
300 ਦੇ ਕੇ 300 ਲੈ ਲਈ।
ਤੈਂ ਨਹੀਂ ਦੇਣੇ ਤੇ ਉਹਨੂੰ ਕਹਿਣਾ ਸੀ ਤੂੰ ਦੇ।
ਉਹਨੂੰ ਕਹਿੰਦੇ ਲਿਖਾਈ ਤੇਰੀ ਆ।
ਚੱਲ ਪੁੱਛਦੇ ਆ ਆਪਾਂ,
ਗੱਲ ਹੋਈ ਵੀ ਵੀਡੀਓ ਬਣੀ ਪਈ ਹੈ।
ਉਹ ਤੇਰੇ ਨਾਲ ਚੱਲੂ ਮੈਂ, ਕੋਈ ਨਾ।
ਹਾਂ ਉਹ ਨਿਬੇੜ ਲਓ, ਕੋਈ ਨਹੀਂ, ਆਪਦਾ ਮਾਲ ਦੀ ਕੋਈ ਚੱਕਰ ਨਹੀਂ। ਹਜ਼ਾਰ ਹਜ਼ਾਰ ਕਰਕੇ ਗਿਣਾਈ ਬਾਈ।
ਆ ਚਿੱਟੀ ਵੇਖੀ।
Raju, ਇੱਕ ਸ਼ੇਰੀ ਬੱਕਰੀ ਹੈ ਬਾਈਆਂ ਨੂੰ, ਉਹ ਵੀ ਵਿਖਾਈ, ਠੀਕ ਹੈ।
ਦੇਖ ਲਓ ਭਾਈ ਸ਼ੇਰੀ।
1 2 3 4 5 6 7 8 9 10 11 12 13 14 15 16 17 18 19।
5 19,000
ਉਹਨਾਂ ਨਿਬੇੜਾ ਹੋਵੇ ਫਿਰ ਪਰਚੀ ਕਰਵਾ ਲਿਆ, ਕੋਈ ਨਹੀਂ।
ਕੌਣ ਬਾਅਦ ਚ ਕਰਵਾ ਲਾਂ, ਕਿੰਨੀ ਆ
ਹਾਂ
ਪਰਚੀ ਤੂੰ ਕਰਾ ਦੇਂਗਾ?
ਪਤਾ
ਨਹੀਂ ਨਹੀਂ, ਅੱਡੋ ਅੱਡਾ ਪਰਚੀ ਜਿਹੜੀ ਵੀਡੀਓ ਤੇ ਬਣੀ
ਬਾਈ ਪਰਚੀ ਤਾਂ ਯਾਰ ਤੂੰ ਹੀ ਕਰਾਏਂਗਾ ਯਾਰ।
ਨਾ ਪਰਚੀ ਨਹੀਂ ਕਰਾਉਣੀ, ਮੇਰੀ ਗੱਲ ਸੁਣ।
ਬਾਈ,
ਨਾ ਨਾ ਨਾ
ਯਾਰ Raju, ਇਹ ਗੱਲ ਗਲਤ ਯਾਰ।
ਪਰਚੀ ਦੀ ਤਾਂ ਗੱਲ ਹੀ ਨਹੀਂ ਹੋਈ ਬਾਈ ਜਦੋਂ 19,000 ਰੁਪਇਆ ਲਾਇਆ।
ਬਾਈ, ਪਰਚੀ ਦੀ ਗੱਲ ਹੋਈ ਹੈ।
ਪਰਚੀ ਵਾਸਤੇ ਤੈਨੂੰ ਪਹਿਲੇ ਕਿਹਾ ਵੀਰ ਮੇਰਾ, ਰੋਜ਼ ਦੇ ਅਸੀਂ ਵੀ ਰੋਜ਼ ਦੇ ਗਾਹਕ ਹੈ, ਕੋਈ
ਪਰਚੀ ਤਾਂ ਅਸੀਂ 18 ਲਾਇਆ ਉਦੋਂ ਵੀ ਤੈਨੂੰ ਕਿਹਾ।
ਕਰਾ ਦੂਗਾ, ਕਰਾ ਦੂਗਾ।
ਬੰਦਾ ਪੁੱਛ ਲਈ।
16.5 ਜੀ, 17
17.5।
17.5।
ਚੱਲ ਛੱਡ।
ਕਿੰਨੇ ਕਹਿੰਦੇ ਬਾਈ?
ਇੱਧਰ ਨੂੰ ਹੋ ਜਾ।
ਉਹ 18 ਦੀ ਦੇਣੀ ਹੈ, 18.5 19 ਦੀ ਦੇਣੀ ਹੈ। ਆ ਚੱਲੀਏ, ਹੋਰ ਕੋਈ ਕਸਰ ਕੱਢਾਂ?
ਇੱਧਰ ਆਈ ਬੇਟਾ।
ਨਾ ਯਾਰ, ਹੁਣ
ਪੂਰੀ 20 ਦੀ ਮੱਲ
ਨਾ ਬਈ ਨਾ, ਹੁਣ ਨਹੀਂ।
ਹੈ। ਉਹ ਤਾਂ ਤੇਰੀ ਮਰਜ਼ੀ ਹੈ ਭਰਾਵਾ। ਹੈ
ਕੋਈ ਨਹੀਂ, ਹੋਰ ਵੇਖ ਲੈਂਦੇ ਆ।
ਆਇਓ, ਹੋਰ ਵੇਖ ਲੈਣਾ।
ਚੱਲ ਚੱਲ ਇਹ ਲੈ।
ਬੋਕ ਲੈ ਦੇ ਇੱਕ। ਕੋਈ ਨਹੀਂ, ਜ਼ਰੂਰ ਜਾਣ ਦੋ, ਆਪਣੀ ਵੀ ਲੱਗ ਰਹੀ ਹੈ ਗੱਡੀ ਇੱਧਰ। ਆਪਾਂ ਕਿਹੜਾ ਇਹਨਾਂ ਨੂੰ ਐਂ ਥੋੜਾ ਸਿੱਟ ਕੇ ਆਣੀਆਂ ਨੇ।
ਨਹੀਂ ਸਿੱਟਦਾ ਤਾਂ ਕੋਈ ਨਹੀਂ, ਤੁਹਾਨੂੰ ਕੋਈ ਨਹੀਂ ਸੁਣਨਾ ਛੱਡਦਾ।
ਫੇਰ
ਉਹ ਤਾਂ 2 ਰੁਪਈਆਂ ਦੀ ਐ ਵੀ ਚੱਲ ਕਿਸੇ ਦੇ 2 ਰੁਪਈਏ ਬਣ ਜਾਣ, ਸਾਡੇ ਵੀ ਬਣ ਜਾਣ।
ਗੱਡੀ ਆਪਣੀ ਘਰ ਦੀ, ਆਪਣੀ ਕਿਹੜਾ ਕਿਰਾਏ ਤੇ ਕਰਕੇ ਆਏ ਆ, ਵਾਪਸ ਪਾ ਕੇ ਆਣੀ ਹੈ।
ਕਿਉਂ ਜੀ?
ਆਹ ਗੱਲ ਨਾ ਕਹੋ ਨਾ, ਉਹਨਾਂ ਦਾ ਮਾਲ ਪੂਰਾ ਆ ਗਿਆ, ਜਿਹੜਾ ਜੇ ਗੱਲ ਕਰਨੀ ਉਹ ਕਰੋ ਨਾ।
ਨਹੀਂ, ਮਾਲ ਤਾਂ ਲੈ ਲਿਆ ਫਿਰ ਇਹ।
ਹਾਂ, ਉਹ ਗੱਲ ਕਰੋ ਤੁਸੀਂ ਵੀ ਗੱਡੀ ਲੱਗ ਰਹੀ ਆ, ਉਹ ਕੋਈ ਚੱਕਰ ਨਹੀਂ, ਆਪਾਂ ਚਾਹੇ ਉਹਨਾਂ ਨੂੰ 10 ਲੈ ਲਈ ਨਾ, ਆਪਣਾ ਮਾਲ ਆਪਣੇ ਕੋਲ ਹੈਗਾ।
ਮਾਲ ਤਾਂ ਲੈ ਲਿਆ ਇਹਨਾਂ ਨੇ, 8 ਬੱਕਰੀਆਂ ਲੈ ਲਈਆਂ।
ਤੁਸੀਂ ਜਿਹੜਾ ਗੱਲ ਕਰਨੀ ਉਹ ਕਰੋ।
40,000 ਲਾਇਆ, ਕੋਈ 5-700 ਹਜ਼ਾਰ ਦੀ ਕਮੀ ਤੇ।
ਨਹੀਂ ਕੋਈ ਪਹਿਲ ਜਿਹੜੇ ਪਹਿਲਾਂ ਨਾ ਲਾ ਗਏ ਸੀ।
ਹਾਂ।
ਅੱਛਾ, ਉਹ ਤਾਂ ਥਣ ਚੜਿਆ ਨਹੀਂ ਹੋਇਆ ਸੀ ਇੱਕ। ਦੇਖ ਲਓ, ਬਾਕੀ ਆਪਣੇ ਚੈੱਕ ਕਰਕੇ ਦੇਖ ਲਓ।
ਯਾਰ ਤੂੰ ਤਾਂ ਹੁਣ ਸ਼ਰਤਾਂ ਤੇ ਆ ਗਿਆ, ਸ਼ਰਤਾਂ ਲਾਉਣ। ਅਗਲੇ ਦਾ ਥਣ ਚੜਿਆ ਹੋਇਆ ਕੋਈ ਨਹੀਂ, ਜੇ ਉਹਨਾਂ ਨੂੰ ਮੈਂ ਲਿਆਇਆ ਦੁਬਾਰੇ ਗੇੜਾ ਦੇ ਕੇ।
ਕੋਈ ਨਹੀਂ ਫਿਰ।
ਤੂੰ ਗੱਲਾਂ ਕਿਹੜੀਆਂ ਕਰਦਾ ਹੈ?
ਕੋਈ ਨਹੀਂ, ਤੁਸੀਂ ਲੱਗਦਾ ਮੁੱਲ ਲਾਓ, ਲੈ ਜਾਓ, ਲੈ ਜਾਓ, ਕੋਈ ਗੱਲ ਨਹੀਂ।
ਥਣ ਉਹਨਾਂ ਨੂੰ ਕਹਿ ਕੇ ਆਇਆ ਵੀ ਚੜਿਆ ਹੋਇਆ, ਤੇਲ ਤੱਪਾ ਦੇ ਲਿਓ, ਉਤਰੇਊਗਾ ਦੂਏ ਸੂਏ।
ਰੇਟ ਲਾ ਫਿਰ
ਇਹਦਾ ਜਦੋਂ ਦੁਬਾਰਾ ਸੂਗੀ ਥਣ ਉੱਥੇ ਬਰਾਬਰ ਕਰ ਜਾਂਦੀ ਹੈ। ਹੁਣ ਬੱਚਾ ਕਈ
ਰੇਟ ਲਾ ਲਓ, ਲੈ ਜਾਓ।
ਹੁਣ ਤੂੰ ਤਾਂ ਸਾਡੇ ਨਾਲ ਲੜਾਈਆਂ ਲੱਗ ਗਿਆ ਕਰਨ।
ਵਾਰ ਘੱਟ ਵੱਧ ਹੋ ਗਿਆ ਤਾਂ। ਨਹੀਂ ਨਹੀਂ, ਕੋਈ ਗੱਲ ਨਹੀਂ, ਜਵਾਕ ਹੈ ਵੀ।
ਤੂੰ ਬੱਕਰੀ ਵੇਚਣ ਵਾਲੀ ਗੱਲ ਕਰ,
ਲਾਓ
ਕੋਈ ਨਹੀਂ, ਜਵਾਕ
ਅਸੀਂ ਤਾਂ ਬੱਕਰੀ ਨਹੀਂ ਲੈਣੀ, ਤੇਰੀ ਦਬਾਉਣੀ ਹੈ।
ਰੇਟ ਲਾ, ਫਿਰ ਰੇਟ ਲਾਓ ਤੇ ਲੈ ਜਾਓ, ਆਪਣਾ ਇਹਨੂੰ ਕਿਹੜਾ ਆਪਾਂ ਘਰੇ ਪਾਲਣੀ।
ਰੇਟ ਜੇ ਤੂੰ ਹੁਣ ਰੱਬ ਦਾ ਮੁੱਲ ਮੰਗੇਗਾ, ਅਸੀਂ ਕਿੱਥੋਂ ਦੇਵਾਂਗੇ?
ਕਿੰਨੇ ਕਹੇ ਨੇ, ਤੂੰ ਕਿੰਨਾ ਮੰਗਿਆ?
ਮੈਂ ਤਾਂ ਕੁਛ ਨਹੀਂ ਕਿਹਾ, ਪਹਿਲਾਂ ਉਹ ਜਿਹੜਾ ਲਾ ਕੇ ਗਏ ਸੀ 45, ਮੈਂ ਤਾਂ ਕੁਛ ਨਹੀਂ ਕਿਹਾ।
ਤੂੰ ਹੁਣ ਕਿੰਨੇ ਕਿਹਾ, ਕਿੰਨੇ? ਇਹਦਾ ਥਣ ਕੋਈ ਚੱਕਰ ਨਹੀਂ ਬਾਈ, ਇਹਦਾ ਸੇਵਾ ਨਾਲ ਹੋਰ ਸਾਰਾ ਕੁਝ ਹੋਇਆ।
ਓਏ ਇਹਨਾਂ ਨੂੰ ਮੈਂ ਹੀ ਕਹਿ ਕੇ ਲਿਆ ਵੀ ਤੇਲ ਤੂਲ ਦੇ ਦਿਓ, ਆ ਜਾਊਗਾ।
ਥਾਣੇ ਕਰਨ ਦਾਣਾ ਪਾ ਕੇ 3.5 ਲੀਟਰ ਦੀ ਗਰੰਟੀ ਦੇਣਾ, ਵਾਪਸ ਛੱਡ ਦੀ ਪੈਸੇ ਜਾਂ ਬੱਕਰੀ ਪੈਸੇ ਉਹਨਾਂ ਦੀ ਫ੍ਰੀ ਲੈ ਜੀ।
ਦੀ ਪੱਟ ਪਾ
ਓਏ ਫਿਰ ਤਾਂ ਆਵੇ ਨਾ ਆਵੇ, ਤੈਨੂੰ ਤਾਂ ਕੋਈ ਚੱਕਰ ਨਹੀਂ, ਜਦ ਵਿਕੇ ਗਈ।
ਨਹੀਂ, ਗੱਲ ਕਰੀ ਜਾਂਦਾ ਤੈਨੂੰ ਯਾਰ, ਗਰੰਟੀ ਦਿੰਨੇ ਚੀਜ਼ ਦੀ ਬਸ।
ਉਹ ਤਾਂ ਅਗਲਾ ਹੁਣੀ ਦੇਖੂਗਾ। ਮੈਨੂੰ ਸਾਈਡ ਚੋਂ ਕੇ ਦੱਸ ਯਾਰ ਕੀ ਗੱਲ। ਉਰੇ ਉਰੇ ਆ।
ਮੈਂ ਤਾਂ ਕੁਛ ਨਹੀਂ ਕਿਹਾ।
ਹਾਂ ਭਰਾ, ਕੀ ਮੰਗਦਾ?
ਇਹ ਪਾਵਰ ਬੈਂਕ 35000 ਮੇਰੀ ਵੀ
ਹਾਂ, 35 ਮੰਗਦਾ ਜੀ। ਤੁਸੀਂ ਵੀ ਲਾਓ ਕੁਛ।
ਹਾਂ, ਇਹ ਪੁਰਦੀ ਹੈ ਕੱਲ
ਉਹੀ ਗੱਲ ਹੋ
ਤੇ ਕੱਚਾ ਫਿਰ ਕੀ ਲਾਣਾ ਆਪਾਂ ਨੂੰ? ਨਹੀਂ, ਇਹ ਨਹੀਂ, ਉਹ ਜਿਹੜੀ
ਕੱਚਾ ਲਾ ਦੇ।
ਲੈ ਜਾਓ ਯਾਰ, ਹੋਰ ਦੱਸੋ ਯਾਰ ਤੁਸੀਂ।
ਲੈ ਪੰਜ ਘਟ ਗਿਆ ਅਗਲਾ।
ਹੋਰ ਇੱਕ ਦੋ ਸੱਟਾ ਹੋਰ ਮਾਰ, ਫਿਰ ਸੌਦਾ ਕਰਾਂਗਾ।
ਹੈਲੋ।
ਦੋ ਵਾਰੀ ਹੋਰ ਘੱਟ, ਫਿਰ ਸੌਦਾ ਕਰਾਂਗਾ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਖੇਤ ਬੈਠੇ ਹਾਂ ਤੇ ਇੱਕ ਖਬਰ ਜਿਹੜੀ ਤੁਹਾਨੂੰ ਪਹਿਲਾਂ ਵੀ ਦੱਸੀ ਸੀ, ਮਾਨ ਮਾਨਸਾ ਵਾਲੇ ਤੇ ਵੀ ਵੀਡੀਓ ਪਈ ਵੀ ਆ, ਤੇ ਅਸੀਂ ਲੇਟ ਵੀਡੀਓ ਤਾਂ ਪਾਈ ਸੀ, ਸਾਨੂੰ ਐ ਸੀ ਕਿ ਸ਼ਾਇਦ ਉਸ ਚੀਜ਼ ਮਸਲੇ ਦਾ ਜਿਹੜਾ ਉਹ ਹੱਲ ਹੋ ਜੇ। ਜਿਵੇਂ ਤੁਹਾਨੂੰ ਪਤਾ ਹੀ ਆ ਵੀ ਮੇਰਾ Desi Studio ਚੈਨਲ ਆ ਤੇ ਬੋਰਡ ਦਾ ਹੈਗਾ ਬੱਕਰਾ ਟੀਵੀ, ਤੇ ਬੋਰਡ ਦਾ ਜਿਹੜਾ ਬੱਕਰਾ ਟੀਵੀ ਚੈਨਲ ਆ ਉਹ ਹੈਕ ਹੋ ਗਿਆ। ਤੇ ਵਾਹਵਾ ਲੰਮੇ ਸਮੇਂ ਤੋਂ, ਮਤਲਬ 23-24 ਦਿਨ ਹੋ ਗਏ, ਹਾਂ 23-24 ਦਿਨ ਹੋ ਗਏ।
24 ਦਿਨ ਹੋ ਗਏ। ਹਾਂ,
ਅਸੀਂ ਬਹੁਤ ਜ਼ੋਰ ਲਾਇਆ, ਬੜੀ YouTube team ਨਾਲ ਵੀ ਟਵਿੱਟਰ 'ਤੇ ਗੱਲ ਕੀਤੀ, ਪਰ ਕੋਈ ਮਸਲੇ ਦਾ ਹੱਲ ਹਜੇ ਤੱਕ ਨਿਕਲਿਆ ਨਹੀਂ। ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਵੀ ਨਿਕਲਿਆ ਵੀ ਹੱਲ। 1,34,000 ਸਬਸਕ੍ਰਾਈਬਰ ਸੀ, ਤੇ ਜੇ ਆਪਾਂ ਵੈਸੇ ਵੀ ਜੇ ਕੀਮਤ ਦੀ ਗੱਲ ਕਰੀਏ ਵੀ ਜੇ ਆਪਾਂ ਸੇਲ ਵੀ ਕਰਨਾ ਹੋਵੇ ਤਾਂ ਚੈਨਲ 2-2.5 ਲੱਖ ਰੁਪਈਏ ਦਾ ਸੀਗਾ। ਤੇ ਚੈਨਲ ਸਾਡਾ ਹੈਕ ਹੋ ਗਿਆ ਹੈ ਤੇ YouTube ਤੋਂ ਉੱਡ ਹੀ ਗਿਆ, ਇਹਦੀ ਮੇਲ ਵੀ ਉੱਡ ਗਈ, ਤੇ ਫੋਨ 'ਚ ਜਿਹੜੇ ਕੰਟੈਕਟ ਸੀ ਉਹ ਵੀ ਉੱਡ ਗਏ, ਜੀਮੇਲ ਉੱਡੀ ਕਰਕੇ ਨਾਲ, ਹਾਂ ਗੂਗਲ ਪੇ ਸਾਰਾ ਕੁਛ ਉੱਡ ਗਿਆ।
ਸਾਰੀ ਮੇਲ ਹੀ ਜਾਣੀ ਲੈ ਗਿਆ ਬੰਦਾ।
ਤੇ ਇਹਦੇ ਨਾਲ ਵੀ ਆਪਾਂ ਗੱਲਬਾਤ ਤੁਹਾਡੀ ਕਰਾਵਾਂਗੇ। ਤੇ ਅਸੀਂ ਨਵੇਂ ਚੈਨਲ ਦਾ ਲਿੰਕ ਉੱਪਰ ਦਿੱਤਾ ਹੋਇਆ, ਤੁਸੀਂ ਉਹ 'ਤੇ ਜਾ ਕੇ ਬੋਰਡ ਦਾ ਨਵਾਂ ਚੈਨਲ ਆ ਜਿਹੜਾ ਉਹ ਸਬਸਕ੍ਰਾਈਬ ਕਰ ਲਿਓ। ਜਿਵੇਂ ਸਾਨੂੰ ਤੁਸੀਂ ਪਹਿਲਾਂ ਸਪੋਰਟ ਕੀਤੀ ਆ ਉਵੇਂ ਹੀ ਹੁਣ ਕਰੋ ਜੋ, ਕਿਉਂਕਿ ਬਈ ਘਾਟਾ ਬਹੁਤ ਤਕੜਾ ਪਿਆ। 400-500 ਰੁਪਈਆ, ਸੌਰੀ 400-500 ਡਾਲਰ ਸੀਗਾ ਜਿਹੜਾ ਉਹਦੇ 'ਤੇ ਬਣਿਆ ਪਿਆ ਸੀ, ਉਹ ਵੀ ਨਾਲ ਗਿਆ, ਤੇ ਜਿਹੜਾ ਚੈਨਲ ਗਿਆ ਉਹ ਤਾਂ ਗਿਆ ਹੀ ਗਿਆ। ਤੇ ਬਾਕੀ ਗੱਲ ਤੁਹਾਡੇ ਨਾਲ ਬੋਰਡ ਵੀ ਕਰਦਾ।
ਬਈ ਆਪਾਂ ਤਾਂ ਬੇਨਤੀ ਰਿਕੁਐਸਟ ਕਰਦੇ ਆ ਸਾਰਿਆਂ ਅੱਗੇ ਵੀ ਜਿਹੜਾ ਬੱਕਰਾ ਟੀਵੀ ਚੈਨਲ ਆ ਉਹ ਤਾਂ ਵੀ ਉੱਡ ਹੀ ਗਿਆ, ਸ਼ੋਅ ਹੀ ਨਹੀਂ ਹੁੰਦਾ ਗਾਂਹ, ਕਿਸੇ ਕੋਲੇ ਵੀ ਸਰਚ ਨਹੀਂ ਹੁੰਦਾ ਗਾ, ਜਾਂ ਨਾਂ ਬਦਲਤਾ ਉਹ ਬੰਦੇ ਨੇ ਹਨਾ, ਵੀ ਆਪਾਂ ਨੂੰ ਪਤਾ ਨਾ ਹੋਰ ਰੱਖ ਲਿਆ ਹੋਵੇ।
ਹੂੰ ਹੂੰ ਹੂੰ
ਪਰ ਜਿੰਨੇ ਭਰਾ ਉਸ ਚੈਨਲ ਤੇ ਜੁੜੇ ਸੀਗੇ, 1,34,000 ਸਬਸਕ੍ਰਾਈਬਰ ਸੀਗਾ, ਜਿੰਨੇ ਵੀ ਭਰਾ ਬੱਕਰਾ ਟੀਵੀ ਚੈਨਲ ਤੇ ਜੁੜੇ ਸੀਗੇ, ਹੁਣ ਆਪਾਂ ਨਵਾਂ ਜਿਹੜਾ ਬਰਾੜ PB 30 ਬਣਾਇਆ ਚੈਨਲ, ਉਹਦਾ ਲਿੰਕ ਉੱਪਰ ਦਿੱਤਾ ਹੋਇਆ। ਸਾਰੇ ਭਰਾ ਜਿੰਨੇ ਵੀ ਵੀਡੀਓ ਵੇਖਦੇ ਆ, ਸਾਰੇ ਜਾਣੇ ਸਬਸਕ੍ਰਾਈਬ ਕਰ ਲਓ। ਇੰਨੀ ਬਸ ਮੈਨੂੰ ਹੌਸਲਾ ਜਿਹਾ ਹੋ ਜਾਊਗਾ ਵੀ ਠੀਕ ਆ, ਬੰਦੇ ਮੇਰੇ ਨਾਲ ਖੜੇ ਆ ਯਾਰ।
ਹੂੰ।
ਬਸ ਆਹ ਕੁਛ ਹੀ ਕਹਿਣਾ ਮੈਂ ਤਾਂ ਬਈ ਭਰਾਵਾਂ ਨੂੰ, ਬੇਨਤੀ ਆ ਸਾਰਿਆਂ ਨੂੰ ਬਸ।
ਬਾਈ ਪਤਾ ਮਿਹਨਤ ਬਹੁਤ ਕੀਤੀ ਹੈ, 2-2.5 ਸਾਲ ਅਸੀਂ ਬਹੁਤ ਭੱਜੇ ਨੱਠੇ, ਮਿਹਨਤ ਕੀਤੀ, ਆਪਦੇ ਕੰਮ ਵਾਸਤੇ ਹਰੇਕ ਹੀ ਕਰਦਾ, ਪਰ ਸਾਨੂੰ ਤੁਹਾਡੇ ਸਾਥ ਦੀ ਲੋੜ ਆ, ਕਿਉਂਕਿ ਇਹੋ ਜਿਹੇ ਕੰਮ ਆ ਜਿਹੜੇ ਉਹ ਤੁਹਾਡੇ ਸਾਥ ਬਿਨਾਂ ਚੱਲ ਨਹੀਂ ਸਕਦੇ।
ਹਾਂ, ਬਹੁਤ ਜ਼ਿਆਦਾ ਮਿਹਨਤ ਹੋਈ ਆ।
ਜਿੰਨੇ ਵੀ ਸਾਨੂੰ ਜਾਣਦੇ ਆ ਜਾਂ ਜਿਹੜੇ ਸਾਨੂੰ ਨਹੀਂ ਵੀ ਜਾਣਦੇ ਅਨਨੋਨ, ਉਹ ਭਰਾਵਾਂ ਨੂੰ ਵੀ ਬੇਨਤੀ ਆ ਵੀ ਜੇ ਤੁਹਾਡੇ ਸਾਹਮਣੇ ਵੀ ਇਹਦਾ ਚੈਨਲ ਆਉਂਦਾ ਬੋਰਡ ਦਾ ਬਰਾੜ PB 30, ਤਾਂ ਤੁਸੀਂ ਉਹਨੂੰ ਸਬਸਕ੍ਰਾਈਬ ਕਰਿਓ। ਫੇਸਬੁੱਕ 'ਤੇ ਵੀ ਇਹੀ ਪੇਜ ਹੈ ਇਸੇ ਨਾਮ 'ਤੇ। ਅਤੇ ਜਿੰਨੇ ਵੀ ਮੇਰੇ ਚੈਨਲ ਤੋਂ ਵੀਡੀਓ ਵੇਖੀ ਜਾਂਦੇ ਆ ਜਾਂ ਮੇਰੇ ਪੇਜ ਤੋਂ ਵੇਖੀ ਜਾਂਦੇ ਆ, ਉਹਨਾਂ ਭਰਾਵਾਂ ਨੂੰ ਵੀ ਬੇਨਤੀ ਆ ਅਤੇ ਮੇਰੇ ਪਿੰਡ ਵਾਲੇ ਭਰਾਵਾਂ ਨੂੰ ਵੀ ਬੇਨਤੀ ਆ ਵੀ ਸਾਡਾ 1000 ਸਬਸਕ੍ਰਾਈਬਰ ਸੀ ਜਿਹੜਾ ਉਹ ਪਿੰਡ 'ਚੋਂ ਹੀ ਹੋਇਆ ਸੀ। ਪਿੰਡ ਵਾਲਿਆਂ ਨੇ ਬੜਾ ਸਾਥ ਦਿੱਤਾ ਸਾਡਾ ਅਤੇ ਹੁਣ ਵੀ ਦੇਣਗੇ, ਕਦੇ ਪਿੱਛੇ ਨਹੀਂ ਹਟੇ। ਅਤੇ ਬਾਈ ਬਣ ਕੇ ਸਾਡੀ ਵੀਡੀਓ ਨੂੰ ਇਹਨੂੰ ਸ਼ੇਅਰ ਕਰ ਦਿਓ ਅਤੇ ਨਾਲੇ ਤੁਸੀਂ ਚੈਨਲ ਆ ਜਿਹੜਾ ਉਹ ਸਬਸਕ੍ਰਾਈਬ ਕਰ ਲਿਓ। ਅਤੇ ਉਹਦੇ ਕੀ ਕਾਰਨ ਰਹੇ ਆ ਉਹਨਾਂ 'ਤੇ ਅਸੀਂ ਬਾਹਲਾ ਜਾਣਾ ਨਹੀਂ ਚਾਹੁੰਦੇ। ਹੋ ਸਕਦਾ ਸਾਡੇ ਤੋਂ ਲਿੰਕ 'ਤੇ ਕਲਿੱਕ ਹੋਇਆ ਹੋਵੇ, ਹੋ ਸਕਦਾ ਕਿਸੇ ਬੰਦੇ ਦੀ ਸਾਡੇ ਚੈਨਲ 'ਤੇ ਪਹਿਲਾਂ ਹੀ ਨਿਗਾਹ ਹੋਵੇ।
ਹੂੰ।
ਕੁਝ ਗਲਤੀਆਂ ਸਾਡੇ ਤੋਂ ਹੋਈਆਂ, ਜਿਵੇਂ ਰਿਕਵਰੀ ਮੇਲ ਦਾ ਨਾ ਹੋਣਾ ਜਾਂ ਕੁਛ ਵੀ, ਹੁਣ ਸਾਨੂੰ ਸਾਰੇ ਭੇਤ ਆ ਗਿਆ ਸਾਰਾ ਕੁਛ। ਅਤੇ ਜੇ ਕੋਈ ਹੋਰ ਵੀਰ ਭਰਾ ਜਿਹਦਾ ਚੈਨਲ ਹੈਗਾ, ਜੇ ਉਹਨੂੰ ਲੱਗਦਾ ਯਾਰ ਵੀ ਮੇਰਾ ਚੈਨਲ ਸੇਫ ਨਹੀਂ ਗਾ, ਤੇ ਬਾਈ ਇੱਕ ਵਾਰੀ ਸਾਡੇ ਨਾਲ ਗੱਲ ਕਰ ਸਕਦਾ। ਜਿਹੜੀਆਂ ਗਲਤੀਆਂ ਸਾਡੇ ਤੋਂ ਹੋਈਆਂ, ਅਸੀਂ ਨਹੀਂ ਚਾਹੁੰਦੇ ਵੀ ਉਹ ਕਿਸੇ ਹੋਰ ਤੋਂ ਹੋਣ, ਅਤੇ ਸਾਡਾ ਸਾਥ ਜ਼ਰੂਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।